ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਸ ਵਕਤ ਨਿਹਾਲ ਸਿੰਘ ਵਾਲੇ ਦਾ ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲ ਆ, ਉਸ ਗਰਾਊਂਡ ਦੇ ਵਿੱਚੋਂ ਤੁਹਾਡੇ ਰੂਬਰੂ ਹੋਏ ਆ। ਤੇ ਥੋੜਾ ਜਿਹਾ ਕੈਮਰਾ ਇੱਧਰ ਬੱਚਿਆਂ ਲਈ ਮਾਰਿਆ ਜਾਵੇ।
ਤੇ ਇੱਕ ਮੁੰਡਾ ਬੱਚਾ ਨਹੀਂ ਹੁੰਦਾ, 100 ਤੋਂ 150 ਬੱਚਾ।
ਹਾਂ।
ਖਾਓ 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 ਖਾ ਲਓ। ਇੱਧਰ ਆਈ ਚਲੋ, ਉੱਠ ਕੇ ਪੁੱਤ, ਖਾ ਕੇ ਇੱਧਰਲੇ ਪਾਸੇ ਇਹਨਾਂ ਮਿਲ।
ਹਾਂ, ਇੱਧਰ ਅਸੀਂ ਜਿਹੜਾ ਗਰਾਊਂਡ ਦੇ ਵਿੱਚ ਖੜੇ ਆ ਜੀ, ਸਾਡੇ ਕੋਲ ਡੇਲੀ ਇੱਥੇ 100 ਬੱਚੇ ਨੂੰ ਆ ਜਾਂਦਾ। ਬੱਚੇ ਨਿੱਤ ਕਬੱਡੀ ਦੀ ਪ੍ਰੈਕਟਿਸ ਲਾਉਂਦੇ ਆ, ਗਰਾਊਂਡ ਨਾਲ ਜੁੜੇ ਹੋਏ ਆ, ਮਿਹਨਤ ਲਾਉਂਦੇ, ਬੜਾ ਵਧੀਆ ਮਾਹੌਲ ਹੁੰਦਾ। ਅਸੀਂ ਵੀਡੀਓ ਪਾਉਣ ਦਾ ਮਤਲਬ ਇਹੀ ਆ ਵੀ ਸਾਡੀ ਜਿਹੜੀ ਵੀਡੀਓ ਆ, ਇਹ ਜਿੰਨੇ ਵੀ ਲੋਕਾਂ ਤੱਕ, ਸ਼ਹਿਰ ਦੇ ਨਿਵਾਸੀਆਂ ਤੱਕ ਪਹੁੰਚਦੀ ਆ, ਤਾਂ ਸਾਰਿਆਂ ਨੂੰ ਸਾਡੀ ਨਿਮਰਤਾ ਸਹਿਤ ਬੇਨਤੀ ਆ ਕਿ ਇਹ ਬੱਚੇ ਜਿਹੜੇ ਹੈਗੇ ਬੜੇ ਮੰਨ ਲਓ ਗਰੀਬ ਘਰਾਂ ਦੇ ਬੱਚੇ ਆ ਤੇ ਬਹੁਤ ਸੋਹਣਾ ਖੇਡਣ ਲੱਗ ਗਏ, ਥੋੜੇ ਦਿਨਾਂ ਦੇ ਵਿੱਚ ਰਿਜ਼ਲਟ ਦੇਣ ਲੱਗ ਗਏ। ਤੇ ਸਾਡੀ ਨਿਮਰਤਾ ਸਹਿਤ ਇਹੀ ਬੇਨਤੀ ਦੁਬਾਰਾ ਕਰਦੇ ਹਾਂ ਅਸੀਂ ਕਿ ਜਿਹੜਾ ਵੀ ਕੋਈ ਦਾਨੀ ਸੱਜਣ ਆ, ਇਹ ਇਸ ਬੱਚਿਆਂ ਨੂੰ ਕਿ ਜਿਵੇਂ ਮਾਇਕ ਸਹਾਇਤਾ ਦੇ ਵਿੱਚ ਕੋਈ ਅਸੀਂ ਪੈਸਿਆਂ ਦਾ ਨਹੀਂ ਕਹਿੰਦੇ, ਇਹਨਾਂ ਨੂੰ ਡਾਈਟ ਦੇ ਲਈ ਜਿਵੇਂ ਮੰਨ ਲਓ ਕੋਈ ਕੇਲਿਆਂ ਨੂੰ ਜਾਂ ਕੋਈ ਹੋਰ ਫਰੂਟ ਦੇ ਸਕਦੇ ਆ, ਤੇ ਇਹਨੇ ਨਾਲ ਬੱਚੇ ਥੋੜਾ ਲਾਲਚ ਨਾਲ, ਛੋਟੇ ਛੋਟੇ ਬੱਚੇ ਆ, ਇਹਨੇ ਨਾਲ ਆਉਂਦੇ ਰਿਹਾ ਕਰਨਗੇ। ਤੇ ਸਾਨੂੰ ਐ ਵੀ ਜੇ ਸ਼ਹਿਰ ਵਾਸੀ ਹੁੰਗਾਰਾ ਦੇਣਗੇ ਤਾਂ ਚੰਗੀ ਗੱਲ ਆ। ਜਿਵੇਂ ਅੱਜ ਦਾ ਮਾਹੌਲ ਚੱਲਦਾ, ਨਸ਼ਿਆਂ ਤੋਂ ਜਵਾਨੀ ਜਿਹੜੀ ਬਚ ਸਕਦੀ ਆ, ਬੱਚੇ ਖੇਡਾਂ ਨਾਲ ਜੁੜਨਗੇ ਤੇ ਇੱਕ ਜਿਹੜਾ ਚੰਗਾ ਸੁਨੇਹਾ ਆਊਗਾ। ਜੇ ਅੱਜ ਦੀ ਸੁਨੇਹਾ ਦੀ, ਅੱਜ ਦੀ ਗੱਲ ਕਰੀਏ ਸਹਾਇਤਾ ਦੀ, ਤਾਂ ਸਾਡੇ ਇੱਧਰ ਕੈਮਰਾ ਲਾ ਦਿਓ ਜੀ। ਬਾਬਾ ਇਕਬਾਲ ਸਿੰਘ ਜੀ ਘਾਲੀ ਜੀ ਆ, ਇਹਨਾਂ ਵੱਲੋਂ ਜਿਹੜੀ ਅੱਜ ਦੀ ਕੇਲਾਂ ਦੀ ਸੇਵਾ ਲਾਈ ਗਈ ਆ ਜੀ, ਇਹ ਇਕੱਲੇ ਅੱਜ ਨਹੀਂ, ਅੱਗੇ ਵੀ ਜਦੋਂ ਹੀ ਅਸੀਂ ਇਹਨਾਂ ਨੂੰ ਲਾਉਂਦੇ ਹਾਂ ਸੁਨੇਹਾ ਤੇ ਬਸ ਫਿਰ ਹਾਜ਼ਰ ਹੁੰਦਾ ਸਾਰਾ ਕੁਝ। ਤੇ ਆਹ ਦਿਖਾ ਦਿਓ ਜੀ ਕੇਰਾਂ ਬੱਚੇ ਸਾਰੇ।
ਉੱਧਰ ਇੱਕ ਸਾਈਡ ਰੱਖੀ ਜਾਂਦੇ।
ਛਿੱਲੜ ਇੱਕ ਥਾਂ ਲਾਇਓ ਬੱਚੇ, ਇੱਕ ਥਾਂ ਲਾਇਓ।
ਦੁਬਾਰਾ ਦੁਬਾਰਾ ਨਹੀਂ ਆਉਣਾ।
ਬਾਜੀ ਕੋ ਓਕੇ।